ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਹੀ ਮੈਂ ਪਹਿਲੋਂ ਜੋਧਪੁਰੀਆਂ ਦੇ ਸਬੰਧ ਦੇ ਵਿੱਚ ਵੀਡੀਓ ਪਾਉਂਦਾ ਰਿਹਾ ਤੇ ਪੋਸਟਾਂ ਵੀ ਪਾਉਂਦਾ ਰਿਹਾ। ਉਸ ਸਬੰਧ ਦੇ ਵਿੱਚ ਮੈਂ ਅੱਜ ਆਪ ਜੀ ਦੇ ਰੂਬਰੂ ਇਸ ਕਰਕੇ ਆਇਆ ਵਾਂ ਕਿ ਜਿਹੜੇ ਜੋਧਪੁਰੀਆਂ ਦੇ ਕੇਸ ਸੀ, ਉਹਨਾਂ ਦਾ ਹੁਣ ਕੁਛ ਨਹੀਂ ਜੇ ਬਣਨਾ, ਕਿਉਂਕਿ ਕੱਲ੍ਹ ਮੈਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਗਿਆ ਸੀ ਤੇ ਮੈਂ ਪਤਾ ਕੀਤਾ ਸੀ ਕਿ ਭਈ ਜੋਧਪੁਰੀਆਂ ਦੇ ਕੇਸ ਦਾ ਕੀ ਬਣਿਆ, ਚੰਨਣ ਸਿੰਘ ਦੇ ਕੇਸ ਦਾ ਕੀ ਬਣਿਆ। ਜੋਧਪੁਰੀਆਂ ਦੇ ਕੇਸ ਨੂੰ ਪੁਲਿਸ ਡੀਲ ਕਰਦੀ ਸੀ, ਦੇਖਦੀ ਸੀ ਸਾਰਾ ਕਾਰੋਬਾਰ। ਪੁਲਿਸ ਨੇ ਜੋ ਵੀ ਕਰਨਾ ਸੀ, ਪੁਲਿਸ ਨੇ ਕਰਨਾ ਸੀ। ਔਰ ਉੱਥੇ ਜਾ ਕੇ ਮੈਨੂੰ ਇਹ ਪਤਾ ਲੱਗਾ ਕਿ ਵਾਕਿਆ ਹੀ ਜਦੋਂ ਮੇਰੇ ਕੇਸ ਦੇ ਨਾਲ ਪੱਚੀ ਬੰਦੇ ਜੁੜੇ, ਕੇਸ ਤੇ ਜੋਧਪੁਰੀਆਂ ਦੇ ਬਣਦੇ ਨਹੀਂ ਸੀ, ਜਦੋਂ ਪੱਚੀ ਬੰਦੇ ਮੇਰੇ ਕੇਸ ਦੇ ਨਾਲ ਜੁੜੇ, ਉਹ ਦਿਨ ਮੇਰੇ ਵਾਸਤੇ ਮਨਹੂਸ ਦਿਨ ਸੀ ਕਿ ਉਹ ਪੱਚੀ ਬੰਦੇ ਮੇਰੇ ਨਾਲ ਜੁੜੇ ਤੇ ਮੇਰਾ ਕੇਸ ਵੀ ਖਾਰਜ ਹੋ ਗਿਆ। ਇਹ ਪਤਾ ਨਹੀਂ ਇਹਦੇ ਮਗਰ ਦਿਮਾਗ ਕਿਹਦਾ ਸੀ, ਕਿਹੜਾ ਸ਼ਾਤਰ ਦਿਮਾਗ ਸੀ ਜਿਹਨੇ ਕਹਿ ਕੇ ਕਿ ਚੰਨਣ ਸਿੰਘ ਦਾ ਕੇਸ ਹਾਈ ਕੋਰਟ ਆ ਜੀ, ਉਹ ਉਹਦਾ ਸਹਾਰਾ ਲੈ ਕੇ, ਉਹ ਉਹਦਾ ਆਸਰਾ ਲੈ ਕੇ, ਉਹਨੂੰ ਉਹਨੂੰ ਵਰਤ ਕੇ ਇਹ ਜਿਹੜੇ ਕੇਸ ਉਹਦੇ ਨਾਲ ਲਾ ਦਿੱਤੇ ਜਾਣ, ਕਿਉਂਕਿ ਤੀਹ ਪੱਚੀ ਸਾਲ ਬਾਅਦ ਕੇਸ ਨਹੀਂ ਜੀ ਲੱਗਦੇ। ਇਸੇ ਕੇਸ ਸੰਬੰਧ 'ਚ ਮੈਂ ਕਈ ਵਾਰੀ ਇਹ ਬੇਨਤੀਆਂ ਕਰਦਾ ਰਿਹਾ ਕਿ ਮੈਂ ਭੁੱਖ ਹੜਤਾਲ ਰੱਖੂੰਗਾ, ਮੈਂ ਸੰਘਰਸ਼ ਕਰੂੰਗਾ, ਮੈਂ ਰੌਲਾ ਪਾਊਂਗਾ। ਤੇ ਕੱਲ੍ਹ ਮੈਨੂੰ ਕਮਿਸ਼ਨਰ ਸਾਹਿਬ ਦੇ ਦਫ਼ਤਰ ਤੋਂ ਇੱਕ ਜਾਣਕਾਰੀ ਹਾਸਲ ਹੋਈ ਹੈ ਕਿ ਜਿਹੜੇ ਚੁਰਾਨਵੇਂ ਤੋਂ ਪਹਿਲੋਂ ਕੇਸ ਲੱਗੇ ਸੀ, ਉਹਨਾਂ ਨੂੰ ਮੁਆਵਜ਼ਾ ਮਿਲਿਆ ਤੇ ਜਿਹੜੇ ਚੁਰਾਨਵੇਂ ਤੋਂ ਬਾਅਦ ਜਾਂ ਹੁਣ ਜਿਹੜੇ ਨਵੇਂ ਕੇਸ ਆਏ, ਡੇਢ ਸੌ ਕੇਸ ਆਇਆ ਸੀ, ਉਹ ਸਾਰਾ ਉਹ ਡਿਸਮਿਸ ਕਰ ਦਿੱਤਾ। ਹੁਣ ਮੇਰਾ ਕੇਸ ਤੇ ਉੱਨੀ ਸੌ ਨੜਿਨਵੇਂ ਦਾ ਲੱਗਾ ਸੀ ਔਰ ਉਹ ਇਸ ਚੀਜ਼ ਨੂੰ ਮੰਨਦੇ ਆ। ਮੈਂ ਵੀ ਸੋਚਦਾ ਸੀ ਕਿ ਮੈਂ ਚਿੱਠੀਆਂ ਝੂਠੀਆਂ ਪਾਈਆਂ, ਧਰਨੇ ਤਾਂ ਕਿਹਾ, ਮੈਂ ਕਿਹਾ ਮੈਂ ਭੁੱਖ ਹੜਤਾਲ ਰੱਖੂੰਗਾ ਤੇ ਹੋਰ ਕੋਈ ਗੱਲ ਹੁੰਦੀ ਤੇ ਮੈਨੂੰ ਵੀ ਪੁਲਿਸ ਨੇ ਚੁੱਕ ਕੇ ਲੈ ਜਾਣਾ ਸੀ ਤੇ ਚਾਰ ਛਿੱਤਰ ਮਾਰਨੇ ਸੀ। ਇਹ ਹਕੀਕਤ ਤੇ ਇਹੋ ਹੀ ਆ ਨਾ। ਪਰ ਉਹ ਇਸ ਚੀਜ਼ ਨੂੰ ਮੰਨਦੇ ਆ, ਸਰਕਾਰ ਵੀ ਮੰਨਦੀ ਆ, ਔਰ ਕੱਲ੍ਹ ਕਮਿਸ਼ਨਰ ਸਾਹਿਬ ਦੇ ਦਫ਼ਤਰ ਵੀ ਇਹ ਗੱਲ ਚੱਲੀ ਸੀ ਕਿ ਵਾਕਿਆ ਹੀ ਚੰਨਣ ਸਿੰਘ ਦਾ ਕੇਸ ਲੱਗਾ ਲੱਗਾ ਸੀ, ਬਹਿਸ ਵੀ ਹੋਈ ਆ, ਤਰੀਕਾਂ ਵੀ ਪਈਆਂ, ਪਰ ਜਦੋਂ ਪੱਚੀ ਕੇਸ ਚਰਨ ਸਿੰਘ ਦੇ ਨਾਲ ਜੁੜੇ ਤੇ ਉਹ ਕੇਸ ਸਾਰੇ ਜੱਜ ਸਾਹਿਬ ਨੇ ਖਾਰਜ ਕਰਤੇ, ਰੱਦ ਕਰ ਦਿੱਤੇ, ਕਿਉਂਕਿ ਇੰਨੇ ਲੇਟ ਕੇਸ ਨਹੀਂ ਲੱਗਦੇ। ਔਰ ਇਸ ਕਰਕੇ ਮੈਂ ਉਸ ਦਿਨ ਨੂੰ ਮਨਹੂਸ ਦਿਨ ਮੰਨਦਾ। ਔਰ ਉਹ ਜਿਹੜੇ ਪੱਚੀ ਬੰਦੇ ਜਿਹੜੇ ਮੇਰੇ ਨਾਲ ਜੁੜੇ ਆ, ਉਹ ਪਤਾ ਨਹੀਂ ਕਿੱਡੀ ਗੰਦੀ ਸੋਚ ਸੀ, ਗੰਦਾ ਦਿਮਾਗ ਸੀ ਉਸ ਬੰਦੇ ਦਾ ਕਿ ਜਿਹਨੇ ਮੇਰਾ ਕੇਸ ਖਰਾਬ ਕਰਨ ਵਾਸਤੇ ਉਹ ਬੰਦੇ ਹਾਈ ਕੋਰਟ ਮੇਰੇ ਨਾਲ ਜੁੜੇ। ਔਰ ਮੈਂ ਇੱਕ ਗੱਲ ਦੱਸ ਦੇਵਾਂ ਕਿ ਹੁਣ ਵੀ ਜਿਹੜੇ ਜੋਧਪੁਰੀਆਂ ਨੂੰ ਗੁੰਮਰਾਹ ਕੀਤਾ ਜਾਣ ਡਿਆ ਕਿ ਤੁਹਾਡੇ ਕੇਸ ਲੱਗ ਜਾਣਗੇ ਜੀ, ਤੁਸੀਂ ਜੋਧਪੁਰਾ 'ਚ ਜੋਧਪੁਰ ਜੇਲ੍ਹ ਤੋਂ ਜਾ ਕੇ ਰਿਕਾਰਡ ਲਿਆਓਗੇ ਤੇ ਪੈਸੇ ਦਿਓ। ਮੈਂ ਜੋਧਪੁਰੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਭਰਾਓ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਚੁੱਪ ਕਰਕੇ ਆਪਣੀ ਮਿਹਨਤ ਕਰੋ। ਇਹ ਹਕੀਕਤ ਜੇ। ਹਾਂ, ਜਿਹੜੇ ਤੁਹਾਨੂੰ ਵਕੀਲਾਂ ਦਾ ਕਹਿਣ ਰਹੇ ਕਹਿ ਰਹੇ ਨੇ ਜਾਂ ਤੁਹਾਡੇ ਕੇਸ ਦਾ ਜਿਹੜਾ ਤੁਹਾਨੂੰ ਇੱਕ ਲੋਲੀਪੌਪ ਦੇ ਰਹੇ ਨੇ, ਇਹ ਕੇਸ ਤੁਹਾਡਾ ਬਣਨਾ ਕੱਖ ਨਹੀਂ, ਨਾ ਲੱਗਣਾ ਹੀ ਆ, ਕਿਉਂਕਿ ਨੱਬੇ ਦਿਨ ਦਾ ਟਾਈਮ ਹੁੰਦਾ ਕੇਸ ਕਰਨ ਦਾ ਤੇ ਇਹ ਕੇਸ ਖਾਰਜ ਹੋਏ ਨੂੰ ਚੌਥੇ ਮਹੀਨੇ ਦੋ ਹਜ਼ਾਰ ਤੇਈ ਦਾ ਖਾਰਜ ਹੋਇਆ ਤੇ ਹੁਣ ਤੇ ਚੌਵੀ ਵੀ ਲੰਘ ਚੱਲਿਆ ਆ। ਜਿਹੜੇ ਵੀਰ ਮੇਰੇ ਭਰਾ ਜੋਧਪੁਰੀਏ ਭੱਜੇ ਫਿਰਦੇ, ਅਸੀਂ ਜਾ ਕੇ ਆਪਣੇ ਕੇਸ ਨੂੰ ਨਵੇਂ ਸਿਰੋਂ ਫਿਰ ਚੁੱਕੀਏ ਕਰੀਏ, ਹੋਣਾ ਕੱਖ ਨਹੀਂ ਹੈ ਤੇ ਦੂਜੇ ਗਰੀਬ ਬੰਦਿਆਂ ਦਾ ਵੀ ਨੁਕਸਾਨ ਨਾ ਕਰੋ। ਜੋ ਤੁਸੀਂ ਕਹਿ ਦਿੰਦੇ ਕਿ ਵਕੀਲ ਸਾਹਿਬ ਨੂੰ ਮਿਲੀਏ, ਪੈਸੇ ਦਈਏ, ਕੇਸ ਲੱਗਣਾ। ਔਰ ਜਿਹੜੇ ਵਕੀਲ ਨੇ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਨਹੀਂ ਲੱਗਣਾ। ਤੇ ਮੈਨੂੰ ਤਾਂ ਫਿਰ ਇੱਕੋ ਹੀ ਗੱਲ ਸਮਝ ਲੱਗੀ ਹੈ ਔਰ ਦੱਸੀ ਹੈ ਕਿ ਜੇ ਤੁਸੀਂ ਮਿਲ ਮਿਲਾਪ ਕੇ ਕੋਈ ਕੰਮ ਕਰ ਲਓ, ਜੇ ਤੁਹਾਨੂੰ ਸਰਕਾਰ ਕੋਈ ਦੇ ਦੇ ਤੇ ਸੌ ਵਾਰੀ ਦੇ ਦੇ, ਪਰ ਕੋਰਟ ਦਾ ਜਿਹੜਾ ਕੰਮ ਆ ਉਹ ਖਤਮ ਹੋ ਗਿਆ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਆਪੋ ਆਪਣੇ ਘਰਾਂ ਦਾ ਗੁਜ਼ਾਰਾ ਕਰੋ, ਪਰਿਵਾਰ ਪਾਲੋ ਤੇ ਇਹ ਜੋਧਪੁਰੀਆਂ ਵਾਲੇ ਚੱਕਰ 'ਚ ਨਾ ਪਾਓ ਕਿ ਤੁਹਾਨੂੰ ਪਤਾ ਨਹੀਂ ਕੀ ਮਿਲ ਜਾਣਾ, ਇੰਨੇ ਚਿਰ ਤੇ ਤੇ ਮਿਲਿਆ ਨਹੀਂ। ਪਰ ਫਿਰ ਵੀ ਮੈਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਮੈਂ ਕਹਿਣਾ ਵਾ ਕਿ ਇਹ ਜਿਹੜਾ ਤੁਸੀਂ ਕੰਮ ਕੀਤਾ ਜੇ ਮਾੜਾ, ਤੁਹਾਨੂੰ ਇਹ ਕੰਮ ਕਰਨਾ ਨਹੀਂ ਚਾਹੀਦਾ, ਕਿਉਂਕਿ ਜੋਧਪੁਰੀਆਂ ਨੂੰ ਗੁੰਮਰਾਹ ਨਾ ਕਰੋ। ਤੇ ਵਿਚਾਰੇ ਪਹਿਲੋਂ ਹੀ ਲੁੱਟੇ ਕੁੱਟੇ ਆ, ਬਰਬਾਦ ਹੋਏ ਨੇ ਤੇ ਇਹਨਾਂ ਨੂੰ ਹੁਣ ਫਿਰ ਨਵੇਂ ਸਿਰੋਂ ਬਰਬਾਦ ਕਰਨ ਦਾ ਇੱਕ ਢਕਵੰਜ ਚੱਲਿਆ ਵਾ ਤੇ ਇਹਦੇ ਨਾਲ ਬਣਨਾ ਕੱਖ ਨਹੀਂ। ਜੇ ਜੋਧਪੁਰੀਆਂ ਨੂੰ, ਮੈਂ ਜੋਧਪੁਰੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਚੁੱਪ ਕਰਕੇ ਜਾਓ ਤੇ ਆਪਣੀ ਮਿਹਨਤ ਕਰੋ ਤੇ ਆਪਣੇ ਬੱਚੇ ਪਾਲੋ ਤੇ ਇਹੋ ਜਿਹਾ ਕੰਮ ਨਾ ਕਰੋ ਤੇ ਆਪਣਾ ਸਮਾਂ ਖਰਾਬ ਨਾ ਕਰੋ। ਜੇ ਇਹ ਕੇਸ ਹੋਣ ਵਾਲੇ ਹੁੰਦੇ, ਲੱਗਣ ਵਾਲੇ ਹੁੰਦੇ ਤੇ ਇਹ ਤੇ ਪਹਿਲੋਂ ਲੱਗ ਜਾਣੇ ਸੀ, ਉਸ ਸਮੇਂ ਲੱਗ ਜਾਣੇ ਸੀ ਜਦੋਂ ਚੁਰਾਸੀ ਦੇ ਬੰਦੇ ਛੁੱਟ ਕੇ ਆਏ ਆ, ਫਿਰ ਪੈਰਵੀ ਨਹੀਂ ਕੀਤੀ, ਕਿਸੇ ਨੇ ਬਾਂਹ ਨਹੀਂ ਫੜੀ, ਤੇ ਅੱਜ ਤੀਹ ਪੈਂਤੀ ਬੱਤੀ ਸਾਲ ਬਾਅਦ ਕੇਸ ਕਿੱਥੋਂ ਲੱਗ ਜਾਣਗੇ? ਕੇਸ ਨਹੀਂ ਜੇ ਲੱਗਣੇ। ਆਪੋ ਆਪਣੇ ਬੱਚੇ ਪਾਲੋ, ਪਰਿਵਾਰ ਪਾਲੋ ਤੇ ਚੁੱਪ ਕਰਕੇ ਆਪਣੀ ਮਿਹਨਤ ਮਜ਼ਦੂਰੀ ਕਰੋ। ਤੇ ਆਹ ਜਿਹੜਾ ਹੁਣ ਕਿਹਾ ਨਾ ਜੀ, ਉਹ ਪੂਰਨ ਸਿੰਘ ਹੁੰਦਲ ਨੂੰ ਜੀ ਅਸੀਂ ਪੰਜ ਪੰਜ ਹਜ਼ਾਰ ਰੁਪਈਏ ਦਈਏ, ਜਾਂ ਹੁੰਦਲ ਸਾਹਿਬ ਕਹਿੰਦੇ ਤੁਸੀਂ ਜੋਧਪੁਰ ਜੇਲ੍ਹ ਤੋਂ ਜਾ ਕੇ ਰਿਕਾਰਡ ਲਿਆਓ ਕਿ ਕਦੋਂ ਫੜੇ ਗਏ ਸੀ, ਕਿੱਥੇ ਰੱਖੇ ਸੀ, ਕਿਹੜੀ ਧਾਰਾ ਲੱਗੀ, ਕਦੋਂ ਸਰਕਾਰ ਨੇ ਮਾਫੀ ਮੰਗੀ। ਉਹ ਇਹ ਜਿਹੜੀਆਂ ਗੱਲਾਂ ਫਜ਼ੂਲ ਦੀਆਂ ਗੱਲਾਂ ਵਾ, ਇਹਦੇ ਵਿੱਚ ਕੁਛ ਨਹੀਂ ਆ। ਜਿੰਨੇ ਕੇਸ ਲੱਗੇ ਨੇ, ਪਹਿਲੋਂ ਕੇਸ ਲੱਗੇ ਨੇ, ਤੇ ਇਹ ਕਿਤੇ ਜੋਧਪੁਰ ਤੋਂ ਰਿਕਾਰਡ ਮੰਗਾ ਕੇ ਇਹਨਾਂ ਨੇ ਲਾਏ ਆ। ਹੁਣ ਇਹਨਾਂ ਨੂੰ ਪਤਾ ਕਿ ਅਸੀਂ ਇਹਨਾਂ ਨੂੰ ਟਾਲਣਾ, ਲਾਲੀਪੌਪ ਦੇਣਾ, ਤੇ ਲਾਲੀਪੌਪ ਦੇਣ ਡੇ ਨੇ। ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਹੋ ਸਕੇ ਤੇ ਜਿਨ੍ਹਾਂ ਨੂੰ ਨਾ ਨੌਕਰੀ ਮਿਲੀ ਹੈ ਤੇ ਨਾ ਉਹਨਾਂ ਦੇ ਬੱਚਿਆਂ ਨੂੰ ਮਿਲੀ ਹੈ, ਉਹਨਾਂ ਨੂੰ ਨੌਕਰੀਆਂ ਦਵੋ ਤੇ ਜੋਧਪੁਰੀਆਂ ਦੀ ਸਾਰ ਲਵੋ। ਮੈਂ ਤੇ ਇਹ ਗੱਲ ਕਹਿਣਾ ਕਿ ਨਹੀਂ ਲਈ, ਜੇ ਲਈ ਹੁੰਦੀ ਸਾਰ ਤੇ ਜੇ ਚਾਲੀ ਬੰਦਿਆਂ ਦੀ ਪੈਰਵੀ ਕਰ ਸਕਦੀ ਸ਼੍ਰੋਮਣੀ ਕਮੇਟੀ ਤੇ ਫਿਰ ਤਿੰਨ ਸੌ ਪੱਚੀਆਂ ਦੀ ਕਿਉਂ ਨਹੀਂ? ਆਹ ਜਿਹੜਾ ਗੁਰੂ ਘਰ ਦੀਆਂ ਗੋਲਕਾਂ ਦਾ ਧਨ ਜਾਣ ਡਿਆ ਵਾ, ਪੈਸਾ ਜਾ ਰਿਹਾ ਵਾ, ਵਕੀਲਾਂ ਨੂੰ ਫੀਸ ਜਾ ਰਹੀ ਆ। ਇੱਕ ਬੰਦੇ ਨੂੰ ਮੇਰੇ ਖਿਆਲ ਪਚਵੰਜਾ ਸੌ ਰੁਪਈਆ ਵਕੀਲ ਦਾ ਭਰਦੇ ਸੀ, ਤਿੰਨ ਸੌ ਪੱਚੀ ਬੰਦਿਆਂ ਦਾ ਕਿੰਨਾ ਪੈਸਾ ਬਣਦਾ ਜੀ? ਮੈਂ ਭਾਵੇਂ ਘੱਟ ਪੜ੍ਹਿਆ ਲਿਖਿਆ, ਪਰ ਮੈਨੂੰ ਨਾ ਤਜਰਬਾ ਨਹੀਂ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿ ਦੇਣਾ ਕਿ ਇਹ ਕੇਸ ਦਾ ਬਣਨਾ ਕੱਖ ਨਹੀਂ। ਇਹ ਤੁਹਾਨੂੰ ਗੁੰਮਰਾਹ ਕਰ ਰਹੇ ਨੇ, ਇਹ ਗੁੰਮਰਾਹ ਕਰ ਰਹੇ ਆ। ਗੁੰਮਰਾਹ ਗੁੰਮਰਾਹ ਨਾ ਹੋਵੋ, ਕਿਉਂਕਿ ਤੁਸੀਂ ਪਹਿਲੋਂ ਸੁੱਤੇ ਰਹੇ ਜੇ। ਸੋ ਇਹ ਮਸਲੇ ਹੱਲ ਨਹੀਂ ਹੋਣੇ। ਇਹਦਾ ਇੱਕੋ ਹੀ ਤਰੀਕਾ ਵਾ ਕਿ ਸਰਕਾਰ ਨਾਲ ਬਹਿ ਕੇ ਗੱਲ ਹੋ ਜੇ, ਜਾਂ ਸਰਕਾਰ ਚਾਹੇ ਤੇ ਕੋਈ ਮਦਦ ਕਰ ਸਕਦੀ ਆ ਕੋਰਟ ਵੱਲੋਂ। ਤੇ ਜਿਹੜੇ ਖਾਰਜ ਹੋ ਗਏ, ਇਹ ਹੋ ਗਏ ਆ। ਹੁਣ ਜਿਹੜੇ ਆਪਣੇ ਮਗਰ ਲਾਉਣ ਵਾਸਤੇ ਬੰਦੇ ਜੇ ਕਹੀ ਜਾਂਦੇ ਜੀ ਨਹੀਂ ਜੀ ਕੇਸ ਹੋ ਜਾਣਾ, ਤੁਸੀਂ ਲਿਆਓ ਜੀ, ਵਕਾਲਤਨਾਮੇ ਦਿਓ ਜੀ, ਇਹ ਜਿਹੜੇ ਗੁੰਮਰਾਹ ਕਰਨ ਡਏ ਨੇ, ਹੋਰ ਇਸ ਤੋਂ ਇਲਾਵਾ ਕੁਝ ਵੀ ਨਹੀਂ ਹੈ। ਪਰ ਮੇਰੇ ਕੋਲ ਇੱਕ ਕਾਰਨ ਹੈਗਾ, ਕਿਉਂਕਿ ਸਰਕਾਰ ਵੀ ਮੰਨਦੀ ਆ, ਅਫਸਰ ਵੀ ਮੰਨਦੇ ਨੇ ਕਿ ਚੰਨਣ ਸੋਂ ਦਾ ਹਾਈ ਕੋਰਟ ਦੇ ਵਿੱਚ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਰੈਗੂਲਰ ਕੇਸ ਚੱਲਦਾ ਰਿਹਾ, ਸੁਣਵਾਈ ਹੁੰਦੀ ਰਹੀ ਔਰ ਸਹੀ ਤੁਰਿਆ ਜਾਂਦਾ ਸੀ। ਇਹ ਪੱਚੀ ਬੰਦੇ ਆਉਣ ਕਰਕੇ ਖਾਰਜ ਹੋਏ, ਕਿਉਂਕਿ ਕਾਫੀ ਲੇਟ ਆਏ ਸੀ। ਤੇ ਉਸ ਕਾਰਨ ਮੈਂ ਹੁਣ ਅਫਸਰਾਂ ਨੂੰ ਮਿਲੂੰਗਾ, ਸੈਂਟਰ ਗਵਰਨਮੈਂਟ ਮੇਰੇ ਕੇਸ ਦੇ ਵਿੱਚ ਪਾਰਟੀ ਸੀ, ਉਹਨਾਂ ਨੂੰ ਮਿਲੂੰਗਾ ਕਿ ਦੱਸੋ ਮੈਨੂੰ ਤੇ ਮਿਲਿਆ ਕੱਖ ਨਹੀਂ ਭਾਈ। ਤੇ ਜਿਨ੍ਹਾਂ ਨੂੰ ਮਿਲਿਆ ਸੀ ਉਹ ਚੁੱਪ ਕਰਕੇ ਘਰ ਬੈਠੇ ਰਹੇ, ਉਹਨਾਂ ਨੇ ਇਸ ਕੇਸ ਤੇ ਕੋਈ ਪੈਰਵੀ ਨਹੀਂ ਕੀਤੀ ਤੇ ਮੈਨੂੰ ਮਿਲਿਆ ਨਹੀਂ। ਚੌਵੀ ਸਾਲ ਮੈਂ ਆਪਣੇ ਪੱਲਿਓਂ ਆਪਣੀ ਕਮਾਈ ਹਾਈ ਕੋਰਟ 'ਚ ਲਾਈ ਆ, ਤਰੀਕਾਂ ਤੇ ਜਾਣਾ, ਵਕੀਲ ਨੂੰ ਪੈਸੇ ਦੇਣੇ, ਸਭ ਕੁਝ ਮੈਂ ਕਰਦਾ ਰਿਹਾ ਤੇ ਇਹ ਇੱਕ ਆਏ ਤੇ ਮੈਨੂੰ ਵੀ ਲੈ ਕੇ ਬਹਿ ਗਏ ਆ। ਇਹ ਮੈਨੂੰ ਕੱਲ੍ਹ ਕਚਹਿਰੀ ਤੋਂ ਪਤਾ ਲੱਗ ਗਿਆ। ਸੋ ਮੈਂ ਜੋਧਪੁਰੀਆਂ ਨੂੰ ਬੇਨਤੀ ਫਿਰ ਅਖੀਰ ਦੇ ਵਿੱਚ ਕਰਨਾ ਚਾਹੁੰਦਾ ਕਿ ਆਪਣਾ ਟਾਈਮ ਖਰਾਬ ਨਾ ਕਰੋ, ਚੁੱਪ ਕਰਕੇ ਆਪਣੀ ਮਿਹਨਤ ਮਜ਼ਦੂਰੀ ਕਰੋ। ਜੇ ਹੋ ਸਕੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਬੇਨਤੀ ਕਰੋ, ਜੇ ਉਹ ਤੁਹਾਡੀ ਗੱਲ ਸੁਣ ਲੇ, ਤੁਹਾਨੂੰ ਕਦੇ ਨੌਕਰੀਆਂ ਮਿਲ ਜਾਣ, ਜਿਨ੍ਹਾਂ ਨੂੰ ਅੱਜ ਤੱਕ ਨਾ ਬੱਚਿਆਂ ਨੂੰ ਮਿਲੀਆਂ ਨਾ ਉਹਨਾਂ ਨੂੰ ਮਿਲੀਆਂ। ਔਰ ਮੈਂ ਇਸ ਸੰਬੰਧ ਦੇ ਵਿੱਚ ਮਸਲਾ ਜਿਹੜਾ ਪਹਿਲਾਂ ਵੀ ਚੁੱਕਿਆ ਸੀ, ਹੁਣ ਵੀ ਚੁੱਕਿਆ ਤੇ ਚੁੱਕਦਾ ਹੀ ਰਹੂੰਗਾ। ਔਰ ਇਹ ਗੱਲ ਸਟੈਪ ਬਾਈ ਸਟੈਪ ਹੁਣ ਮੈਂ ਮਿਲੂੰਗਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ। ਮੈਂ ਕਿਹਾ ਸੀ ਇਹਨਾਂ ਜਾ ਕੇ ਕਿ ਦੱਸੋ ਮੇਰਾ ਕਸੂਰ ਕੀ ਹੈ, ਮੈਨੂੰ ਕਿਉਂ ਨਹੀਂ ਮਿਲਿਆ? ਕਿਉਂਕਿ ਜੋਧਪੁਰੀਆਂ ਨੂੰ ਬੱਸਾਂ ਦੇ ਪਰਮਿਟ ਮਿਲੇ ਆ, ਪੈਟਰੋਲ ਪੰਪ ਤੇ ਲਾਇਸੈਂਸ ਮਿਲੇ ਨੇ, ਗੈਸ ਏਜੰਸੀਆਂ ਮਿਲੀਆਂ, ਦੁਕਾਨਾਂ ਮਿਲੀਆਂ, ਪੈਸੇ ਮਿਲੇ, ਸਭ ਕੁਝ ਮਿਲਿਆ। ਉਹ ਚੁੱਪ ਕਰਕੇ ਬੈਠੇ ਰਹੇ ਤੇ ਜਦੋਂ ਉਹਨਾਂ ਨੂੰ ਪਤਾ ਕਿ ਚੰਨਣ ਸਿੰਘ ਦਾ ਕੇਸ ਲੱਗਾ ਤੇ ਚੰਨਣ ਸਿੰਘ ਨੂੰ ਵੀ ਲੈ ਕੇ ਡੁੱਬ ਗਏ। ਇਸੇ ਹੀ ਰੋਲੇ ਗੋਲੇ ਦੇ ਵਿੱਚ ਮੇਰੀ ਡਿਊਟੀ ਵੀ ਅਖੰਡ ਪਾਠ ਦੀ ਕੱਟੀ ਸੀ। ਉਹ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਹੈ। ਪ੍ਰਧਾਨ ਸਾਹਿਬ ਮੈਨੂੰ ਕਹਿੰਦੇ ਸੀ ਕਿ ਵਕੀਲ ਤੇ ਨਹੀਂ, ਪਰ ਮੈਂ ਡਿਊਟੀ ਲਾ ਦੂੰਗਾ। ਤੇ ਮੈਂ ਆਸ ਕਰਦਾ ਕਿ ਚਲੋ ਸਾਰੇ ਇਕੱਠੇ ਹੋਣ ਇੱਕ ਪਲੇਟਫਾਰਮ ਤੇ ਤੇ ਕਿਸੇ ਤਰੀਕੇ ਦੇ ਨਾਲ ਗੱਲ ਕੀਤੀ ਜਾਏ, ਪਾਰਟੀ ਪ੍ਰਧਾਨ ਸਾਹਿਬ ਨੂੰ ਮਿਲਿਆ ਜਾਵੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮਿਲ ਕੇ ਇਹਦਾ ਮਸਲਾ ਹੱਲ ਕੀਤਾ ਜਾਏ। ਪਰ ਜਿਹੜਾ ਗੁਰੂ ਰਾਮਦਾਸ ਦੀ ਗੋਲਕ ਦਾ ਪੈਸਾ ਵਕੀਲ ਖਾਂਦੇ ਨੇ, ਇਹਦਾ ਬਣਨਾ ਕੱਖ ਨਹੀਂ ਆ, ਇਹ ਪੈਸੇ ਦੀ ਦੁਰਵਰਤੋਂ ਹੀ ਹੈ। ਇੰਨੀਆਂ ਬੇਨਤੀਆਂ ਮੈਂ ਕਰਨੀਆਂ ਸੀ। ਤੇ ਸੋ ਮੈਂ ਤੁਹਾਨੂੰ ਇੱਕ ਗੱਲ ਰਿਟਨ ਦੇ ਵਿੱਚ ਲਿਖ ਕੇ ਦੇ ਸਕਦਾ ਦਾਅਵੇ ਨਾਲ ਕਿ ਹੁਣ ਜੋਧਪੁਰੀਆਂ ਦਾ ਕੁਛ ਨਹੀਂ ਜੇ ਬਣਨਾ। ਹੁਣ ਜੋਧਪੁਰੀਏ ਇਹ ਵੇਖਣ ਕਿ ਸਾਡਾ ਨੁਕਸਾਨ ਕਿਹਨੇ ਕੀਤਾ, ਕਿਹਨੇ ਇੰਨਾ ਚਿਰ ਪੈਰਵੀ ਨਹੀਂ ਕੀਤੀ, ਉਹ ਕਿਹੜੇ ਬੰਦੇ ਨੇ ਜਿਨ੍ਹਾਂ ਨੇ ਜੋਧਪੁਰੀਆਂ ਨੂੰ ਧੋਖੇ 'ਚ ਗੁੰਮਰਾਹ ਕੀਤਾ ਔਰ ਰੱਖਿਆ। ਉਹਨਾਂ ਬੰਦਿਆਂ ਦੀ ਪਛਾਣ ਕਰਨ ਤੇ ਤਗੜੇ ਹੋ ਕੇ ਤੁਸੀਂ ਹਮਲਾ ਮਾਰੋ, ਇਹਦਾ ਕੋਈ ਹੱਲ ਲੱਭੋ। ਹੱਲ ਇੱਕੋ ਹੀ ਆ ਕਿ ਬਹਿ ਕੇ ਜੇ ਤੁਹਾਡੀ ਕੋਈ ਅਫਸਰ ਜਾਂ ਸਰਕਾਰ ਗੱਲ ਸੁਣ ਲੇ ਤੇ ਫਿਰ ਤੁਹਾਡਾ ਕੋਈ ਮਸਲਾ ਹੱਲ ਹੱਲ ਹੋ ਸਕਦਾ, ਨਹੀਂ ਤੇ ਵਰਨਾ ਕੋਈ ਮਸਲਾ ਨਹੀਂ ਜੇ ਤੁਹਾਡਾ ਹੱਲ ਹੋਣਾ। ਇਹ ਮੈਨੂੰ ਪਤਾ ਕਿ ਸ਼੍ਰੋਮਣੀ ਕਮੇਟੀ ਨੇ ਵੀ ਸਾਰੇ ਜੋਧਪੁਰੀਆਂ ਨੂੰ ਨਾ ਤੇ ਨੌਕਰੀਆਂ ਦਿੱਤੀਆਂ, ਨਾ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ। ਮੈਂ ਭਾਵੇਂ ਸ਼੍ਰੋਮਣੀ ਅਕਾਲੀ ਦਲ ਦਾ ਮੀਤ ਪ੍ਰਧਾਨ ਵਾਂ, ਮੈਂ ਅਕਾਲੀ ਦਲ ਦਾ ਵਫਾਦਾਰ ਹਾਂ, ਪਰ ਮੈਨੂੰ ਇਸ ਚੀਜ਼ ਤੇ ਬਹੁਤ ਰੋਸ ਵਾ ਕਿ ਇਹਨਾਂ ਨੇ ਜੋਧਪੁਰੀਆਂ ਦੀ ਬਾਤ ਨਹੀਂ ਪੁੱਛੀ। ਅੱਜ ਤਿੰਨ ਸੌ ਪੱਚੀ ਪਰਿਵਾਰ ਰੋ ਰਹੇ ਨੇ, ਜਿਨ੍ਹਾਂ ਦੇ ਘਰਾਂ ਘਰਾਂ 'ਚ ਰੋਟੀ ਨਹੀਂ ਪੱਕਦੀ, ਕੋਠਿਆਂ ਤੇ ਘਾਹ ਉੱਗੇ ਪਏ ਨੇ। ਔਰ ਇੱਕ ਬੰਦਾ ਮੈਨੂੰ ਕਮੈਂਟ ਕਰਦਾ ਸੀ, ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਕੁਲਦੀਪ ਸਿੰਘ ਤੂੰ ਕਿਉਂ ਰਹਿ ਗਿਆ, ਤੈਨੂੰ ਕਿਉਂ ਨਹੀਂ ਮਿਲਿਆ? ਉਹਦੀ ਤੇ ਭਰਾਓ ਮੈਂ ਕੰਪਲੇਂਟ ਕਰਤੀ ਜੇ, ਉਹ ਤੇ ਤੁਹਾਨੂੰ ਥੋੜ੍ਹੇ ਦਿਨਾਂ 'ਚ ਪਤਾ ਲੱਗ ਜੂਗਾ। ਐਵੇਂ ਕਮੈਂਟ ਨਾ ਕਰਿਆ ਕਰੋ, ਕਮੈਂਟ ਕਰਨ ਦਾ ਇਹ ਵੇਖ ਲਿਆ ਕਰੋ ਕਿ ਸੋਸ਼ਲ ਮੀਡੀਆ ਵਾ, ਜੇ ਕਮੈਂਟ ਗਲਤ ਕਰੋਗੇ ਤੇ ਫਿਰ ਇਹਦਾ ਰਿਜ਼ਲਟ ਵੀ ਗਲਤ ਹੀ ਨਿਕਲਣਾ, ਮਾੜਾ ਨਿਕਲਣਾ। ਫਿਰ ਕੱਲ੍ਹ ਨੂੰ ਇੱਕ ਦੂਜੇ ਨੂੰ ਅਸੀਂ ਦੋਸ਼ ਦੇਵਾਂਗੇ ਕਿ ਇਹਨੇ ਮਾੜਾ ਕੀਤਾ। ਇਸ ਕਰਕੇ ਆਪਣੇ ਸਹੀ ਤਰੀਕੇ ਨਾਲ ਜਿਹੜਾ ਸਹੀ ਕਮੈਂਟ ਉਹ ਕਰੋ ਤੇ ਸਹੀ ਗੱਲ ਕਰੋ ਤੇ ਸੱਚੇ ਬੰਦਿਆਂ ਦਾ ਸਾਥ ਦਿਓ। ਮੈਂ ਕਹਿੰਦਾ ਜੋਧਪੁਰੀਆਂ ਨੂੰ ਨਹੀਂ ਮਿਲਿਆ, ਨਹੀਂ ਮਿਲਿਆ, ਨਹੀਂ ਮਿਲਿਆ। ਔਰ ਜੇ ਕੋਈ ਉਹਨਾਂ ਦੇ ਬੱਚਿਆਂ ਨੂੰ ਜੇ ਮਤਾ ਪਿਆ ਜਾਂ ਨੌਕਰੀ ਮਿਲੀ ਆ, ਉਹ ਵੀ ਮੇਰੇ ਕੇਸ ਕਰਕੇ, ਕਿਉਂਕਿ ਮੈਂ ਧਰਨਾ ਲਾ ਕੇ ਇੱਥੇ ਬੈਠਾ ਸੀ। ਮੈਨੂੰ ਅਕਸਰ ਹੀ ਕਹਿ ਦਿੰਦੇ ਕਿ ਚਰਨ ਸਿਆਂ ਤੂੰ ਧਰਨਾ ਬੜੇ ਲਾਉਣਾ, ਤੂੰ ਦਰੀ ਵਿਛਾ ਕੇ ਬਹਿ ਜਾਣਾ। ਇਹ ਵੇਖੋ ਯਾਰ ਬਹਿੰਦਾ ਕਿਉਂ ਆ, ਇਹ ਵੇਖੋ ਕਿ ਬਹਿੰਦਾ ਕਿਉਂ। ਹੁਣ ਪੁਲਿਸ ਨੂੰ ਵੀ ਪਤਾ ਵਾ, ਸਰਕਾਰ ਨੂੰ ਪਤਾ ਕਿ ਚਰਨ ਸਿੰਘ ਗਲਤ ਰੌਲਾ ਨਹੀਂ ਪਾਉਣ ਡਿਆ। ਜੋ ਚੰਨਣ ਸਿੰਘ ਕਹਿੰਦਾ ਕੋਈ ਹਕੀਕਤ ਹੈ, ਕੋਈ ਗੱਲਬਾਤ ਹੋਊ ਤਾਂ ਹੀ ਚੰਨਣ ਸਿੰਘ ਰੌਲਾ ਪਾਉਣ ਡਿਆ। ਔਰ ਚੰਨਣ ਸਿੰਘ ਕੋਈ ਐਡਾ ਨਿਆਣਾ ਵੀ ਨਹੀਂ ਹੈ, ਰੋਟੀ ਨੂੰ ਚੋਚੀ ਨਹੀਂ ਕਹਿੰਦਾ। ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬਰ ਕਰਿਓ ਤੇ ਟੱਲੀ ਵਾਲਾ ਜਿਹੜਾ ਨੋਟੀਫਿਕੇਸ਼ਨ ਵਾ, ਬੈਲ ਆਈਕਨ, ਉਹਨੂੰ ਨੱਪੋ ਤਾਂ ਕਿ ਮੇਰੀਆਂ ਸਾਰੀਆਂ ਹੀ ਵੀਡੀਓ ਤੁਹਾਡੇ ਤੱਕ ਪਹੁੰਚੇ। ਔਰ ਮੈਂ ਸਾਰੇ ਆਪਣੇ ਵੀਰਾਂ ਗਰੀਬਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਜਿੱਥੇ ਤੱਕ ਮੇਰੀ ਵਾਹ ਪੇਸ਼ ਆ, ਮੈਂ ਤੁਹਾਡੇ ਨਾਲ ਆ। ਤੁਹਾਡਾ ਕੋਈ ਵੀ ਮਸਲਾ, ਔਰ ਕਈ ਵਾਰੀ ਹੁੰਦਾ ਕਿ ਕਈ ਵਾਰੀ ਆਪਣੇ ਹਲਕੇ ਦੇ ਬੰਦੇ ਨਹੀਂ ਸੁਣਦੇ, ਤੇ ਭਾਊ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ, ਮੈਂ ਤੁਹਾਡੇ ਨਾਲ ਹਰ ਇੱਕ ਜਗ੍ਹਾ ਤੇ ਜਾਣ ਨੂੰ ਤਿਆਰ ਹਾਂ। ਔਰ ਮੈਂ ਆਪ ਗਰੀਬੀ ਵੇਖੀ ਔਰ ਮੈਂ ਇਸ ਚੀਜ਼ ਨੂੰ ਸਮਝਦਾ। ਮੈਂ ਜਿਹੜੇ ਸਾਰੇ ਮਸਲੇ ਹੱਲ ਕਰਾਉਣ ਦੀ ਕੋਸ਼ਿਸ਼ ਕਰਦਾ। ਕੋਈ ਵੀ ਮੇਰਾ ਭੈਣ ਭਾਈ ਆ, ਉਹ ਮੇਰਾ ਇੱਕ ਨੰਬਰ ਵਾ, ਮੋਬਾਈਲ ਨੰਬਰ ਚੁਰਾਸੀ ਤਿੰਨ ਇਕਹੱਤਰ ਇੱਕੀ ਨੌ ਛਿਹੱਤਰ 'ਤੇ ਮੇਰੇ ਤੇ ਨਾਲ ਮੇਰੇ ਨਾਲ ਸੰਪਰਕ ਕਰ ਸਕਦਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਤੇ ਇਸ ਚੈਨਲ ਨੂੰ ਸਬਸਕ੍ਰਾਈਬਰ ਲਾਈਕ ਕਰੋ ਤੇ ਟੱਲੀ ਵਾਲਾ ਨੋਟੀਫਿਕੇਸ਼ਨ ਨੱਪ ਦਿਓ। ਇੰਨੀ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।